ਹਜ਼ਾਰ ਨਹੀਂ ਦਿੱਤਾ ਵੀ ਜਿਹੜਾ ਦਿੱਤਾ ਉਹ ਤਾਂ ਮੰਨਦੀਆਂ ਨੀ ਤੁਸੀਂ। ਇਹ ਵੀ ਦੇਵਾਂਗੇ, ਇਹ ਵੀ ਦੇਵਾਂਗੇ। ਇਹ ਮੈਂ ਨਾ ਮੁੱਖ ਮੰਤਰੀ ਨੂੰ ਕਿਹਾ ਸੀ ਪਹਿਲਾਂ, ਮੈਂ ਕਿਹਾ ਤੂੰ ਪਹਿਲਾਂ ਹਜ਼ਾਰ ਹਜ਼ਾਰ ਦੇ ਦੇ, ਇਹ ਮੁੜ ਕੇ ਉਹਨਾਂ ਨੂੰ ਦੂਜਿਆਂ ਦੂਜੇ ਇਹਨਾਂ ਨੂੰ ਉਂਗਲਾਂ ਲਾ ਦੇਣਗੇ। ਇਹਨਾਂ ਨੂੰ ਚਾਰ ਚਾਰ ਹਜ਼ਾਰ ਦਾ ਮਹੀਨੇ ਦਾ ਆਉਂਦਾ, ਉਹ ਤਾਂ ਭੁੱਲ ਜਾਣਾ।
ਨਹੀਂ ਜੀ, ਸਾਰੇ
ਉਹ ਕੋਈ ਗੱਲ ਨਹੀਂ, ਇਹ ਵੀ ਕਰਾਂਗੇ, ਨਸ਼ੇ ਵਾਲਾ ਵੀ ਕਰਾਂਗੇ, ਸਾਰਾ ਕਰਾਂਗੇ, ਸਾਰਾ ਕਰਾਵਾਂਗੇ ਭੈਣ ਜੀ।
ਇਹ ਗੱਲ ਕਹੀ ਸੀ ਨਾ ਵੀ ਤੁਸੀਂ ਕੱਲਿਆਂ ਨੇ ਵੋਟ ਪਾਈ ਆ ਤੇ ਵੀ ਕੱਲੇ ਆ ਕੇ ਗੱਲ ਕਰੋ। ਦੱਸੋ ਸਾਡੀ ਕਿਹਦੀ ਗੱਲ ਸੁਣੀ ਤੁਸੀਂ? ਅਸੀਂ ਦਸ ਵਾਰੀ ਗਏ ਤਾਂ ਸਾਡੀ ਸਾਨੂੰ ਗਾਹ ਹੀ ਨਹੀਂ ਵੜਨ ਦਿੰਦੇ ਤੇ ਤੁਹਾਡੇ ਗਾਹ ਹੀ ਨਹੀਂ ਹੋਣ ਦਿੰਦਾ, ਸਾਡੀ ਗੱਲ ਨਹੀਂ ਸੁਣਦੇ।
ਕਿਹਦੇ ਕੋਲੇ ਗਏ?
ਤੁਹਾਡੇ ਕੋਲੇ ਦਸ ਵਾਰੀ ਗਏ ਅਸੀਂ, ਕੋਈ ਸਾਡੀ ਗੱਲ ਸੁਣੀ ਆ?
ਤੁਸੀਂ ਮੈਨੂੰ ਇੱਥੇ ਬੁਲਾ ਲੈਂਦੇ।
ਇੱਥੇ ਆਉਣਾ, ਸਾਨੂੰ ਕੋਈ ਗੱਲ ਨਹੀਂ ਕਰਨ ਦਾ, ਬੁਲਾਉਣਾ ਕੀ ਸੀ?
ਨਹੀਂ ਭੈਣ ਜੀ, ਮੇਰੀ ਸੁਣੋ ਗੱਲ, ਮੈਂ ਮੇਰੇ ਕੋਲੇ
ਤੁਸੀਂ ਆਪ ਕਹਿ ਕੇ ਗਏ ਸੀ ਨਾ ਸਾਨੂੰ ਉੱਥੇ ਵੀ ਮੈਂ ਕੱਲਾ ਕੱਲਿਆਂ ਨੇ ਵੋਟ ਪਾਈ, ਕੱਲਾ ਗੱਲ ਸੁਣੂਗਾ।
ਮੈਂ ਦੱਸਦਾ। ਭੈਣ ਮੇਰੀ ਏ, ਮੇਰੇ ਕੋਲੇ ਜਿਹੜਾ ਮੇਰਾ ਪੁਰਾਣਾ ਨੰਬਰ ਆ ਦਸਾਂ ਸਾਲਾਂ ਤੋਂ ਉਹੀ ਚੱਲਦਾ, ਠੀਕ ਹੈ? ਦਸ ਬੰਦੇ ਹੋਰ ਰੱਖੇ ਹੋਏ ਆ, ਸਾਰਿਆਂ ਦੇ ਨੰਬਰ ਸਾਰਿਆਂ ਕੋਲੇ ਆ। ਤੁਸੀਂ ਕਿਸੇ ਨਹੀਂ ਕਿਹੜੇ- ਤੂੰ ਭੈਣੇ ਕਿਹੜੇ ਫੋਨ ਤੇ ਫੋਨ ਕੀਤਾ?
ਕੋਈ ਨਹੀਂ ਸੁਣਦਾ, ਕੋਈ ਨਹੀਂ ਸੁਣਦਾ, ਜ਼ਿਆਦਾ ਹੰਬ ਕੇ ਇੱਥੇ ਆ ਜਾਂਦੇ ਪੁੱਛਦੇ ਨੇ ਕਿੰਨੀ ਵਾਰੀ ਤੁਹਾਡੇ ਕੋਲੇ ਨਹੀਂ,
ਫਿਰ ਉਹੀ ਗੱਲ, ਤੂੰ ਆਪ ਤਾਂ ਕੀਤਾ ਨਹੀਂ ਕਿਸੇ ਦੀ ਗੱਲ, ਕਿਸੇ ਦੇ ਮਗਰ ਨਾ ਲੱਗਿਆ ਕਰ।
ਆ ਤੁਸੀਂ ਨਹੀਂ ਗਏ ਕਿੰਨੀ ਵਾਰੀ? ਕਿੰਨੀ ਵਾਰੀ ਗਏ? ਕੋਈ ਗੱਲ ਨਹੀਂ ਸੁਣੀ।
ਹਾਂ ਹਾਂ
ਆਂਟੀ ਜੋ ਪਹਿਲੀ ਵਾਰ ਵੀ ਸਾਡੇ ਘਰੇ ਆਏ ਤੁਸੀਂ
ਫੋਨ ਲਾ ਦੇ ਸੈਂਕੜੇ, ਇੱਕ ਫੋਨ ਨਹੀਂ ਮੇਰਾ ਤੇਰੇ ਵਰਕਰ ਨੇ, ਇੱਕ ਮਿੰਟ, ਤੇਰੇ ਵਰਕਰ ਨੇ ਨਾ ਤੂੰ ਚੱਕਿਆ ਤੇ ਮੁੰਡਾ ਵੀ ਮੇਰਾ ਮਰ ਗਿਆ, ਕੋਈ ਬਹਿਣ ਨਹੀਂ ਆਇਆ ਮੇਰੇ ਕੋਲ।
ਮੈਂ ਮੈਂ ਨਹੀਂ
ਬਣਾਇਆ ਜੀ ਮੁੰਡੇ ਨੇ ਜੀ।
ਇੱਕ ਇੱਕ ਪੁੱਤ ਉਹ ਵੀ ਮਰ ਗਿਆ ਤੇ ਬੁੜੀਆਂ
ਹਾਂਜੀ
ਨਹੀਂ ਨਹੀਂ ਇਹ ਤਾਂ ਇਹ ਤਾਂ ਹੁਣ ਗੱਲ
ਫਿਰਦੀਆਂ।
ਹਾਂਜੀ, ਵਕੀਲ ਸਾਹਿਬ ਆਏ ਆ ਜੀ।
ਤੇਰਾ ਯਾਰ, ਤੇਰਾ ਫੋਨ ਨਾ ਚੱਕਿਆ ਇਹ ਮੈਥੋਂ ਜੇ ਜੇ ਤਾਂ ਗਲਤੀ ਹੋ ਸਕਦਾ, ਗਲਤੀ ਹੋ ਗਈ ਹੋਵੇ।
ਦੋ ਸਾਲ ਹੋ ਗਏ ਆ, ਦੋ ਸਾਲ ਹੋ ਗਏ। ਤੇਰਾ ਵਰਕਰ ਕੋਈ ਮੇਰਾ ਰਣਜੀਤ ਸਿੰਘ ਜੱਗਰ ਨਾਂ ਹੈ, ਮੁੰਡਾ ਵੀ ਮੇਰਾ ਗੁਜ਼ਰ ਗਿਆ, ਕੋਈ ਉਹਦੀ ਗੱਲ ਹੀ ਨਹੀਂ ਸੁਣੀ, ਕਿਸੇ ਨੇ ਨਹੀਂ ਸੁਣੀ ਗੱਲ।
ਬਾਈ ਫੋਨ ਪਿੱਛੇ ਲਿਆ ਖਾਂ ਯਾਰ, ਕਿਉਂ ਐਵੇਂ ਦੂਜਿਆਂ ਨੂੰ ਵੀ ਖਰਾਬ ਕਰੀ ਜਾਂਦਾ।
ਆਪਣਾ ਵਕੀਲ ਸਾਹਿਬ ਮਿਲਾਇਆ ਜੀ, ਵਕੀਲ ਸਾਹਿਬ ਨੂੰ ਮਿਲਾਇਆ ਜੀ।
ਹਾਂ, ਆਏ ਸੀ ਵਕੀਲ ਸਾਹਿਬ?
ਹਾਂਜੀ, ਵਕੀਲ ਸਾਹਿਬ ਸੱਦੇ ਆਇਆ ਸੀ ਜੀ। ਹਾਂਜੀ, ਆਇਆ ਆਏ ਸੀ ਜੀ ਵਕੀਲ ਸਾਹਿਬ ਜੀ,
ਆਏ ਸੀ ਵਕੀਲ ਸਾਹਿਬ?
ਆਏ ਕਿੱਥੇ ਸੀ?
ਆਏ ਜੀ, ਆਏ ਆ ਜੀ।
ਆਉਣਾ ਤਾਂ ਮੇਰੇ ਕੋਲੇ ਸੀ, ਆਏ ਕਿੱਥੇ ਸੀ?
ਹਾਂਜੀ ਹਾਂਜੀ, ਮੁੰਡੇ ਨਹੀਂ, ਇਹ ਅੱਗੇ ਬੈਠੇ ਮਹਾਰਾਜ ਦੀ ਹਜ਼ੂਰੀ ਤੇ ਜੀ।
ਇਹ ਇਹ- ਇਹਦੇ ਕੋਲ ਆ ਕੇ ਨਹੀਂ ਗਿਆ ਵਕੀਲ ਸਾਹਿਬ?
ਉਹ ਕਹਿੰਦਾ ਵੀ ਐ ਕਰਕੇ ਕੋਈ ਨਹੀਂ, ਇੱਕੋ ਗੱਲ ਕਰ ਲਈ ਦਾ ਲੜਕਾ ਕਹਿੰਦਾ ਜੀ। ਇਹ ਅੱਗੇ ਬੈਠਾ ਜੀ ਆ ਜੀ, ਇਹਨੂੰ ਦੱਸਿਆ ਜੀ।
ਚੱਲ ਕੋਈ ਨੀ, ਮੈਂ ਮੈਂ ਵੀ ਆ ਜਾਊਂਗਾ।
ਹਾਂਜੀ, ਇਹ ਅੱਜ ਮੁੱਕਰਦਾ ਜੀ। ਹਾਂਜੀ
ਇਹਨਾਂ ਨਾਲ ਮੁਲਾਕਾਤ ਨਹੀਂ ਹੋਈ ਤਾਂ ਇਹੀ ਗੱਲ ਇਹ ਤੇ ਤੇਰਾ ਤਾਂ ਇੱਕ ਤਾਂ ਜਾਇਜ਼ ਹੈ, ਮੈਂ ਫੇਰ ਮੈਂ ਵੀ ਆਉਂਗਾ।
ਹਾਂਜੀ।
ਮੈਨੂੰ ਵਕੀਲ ਨੇ ਕਹਿਣਾ ਮੈਂ ਜਾਇਆ ਠੀਕ ਹੈ। ਹੁਣ ਮੈਂ ਹੁਣ ਕਿ ਕਈ ਵਾਰੀ ਰਹਿ ਜਾਂਦਾ ਯਾਰ, ਉਹ ਤੇਰਾ ਤੇਰੀ ਲਾਸ ਬਹੁਤ ਵੱਡੀ ਆ। ਨਹੀਂ, ਪ੍ਰਧਾਨ ਸਾਹਿਬ ਸੁਣ ਲਓ ਜੀ। ਹਜ਼ਾਰ ਨਹੀਂ ਦਿੱਤਾ ਵੀ ਜਿਹੜਾ ਦਿੱਤਾ ਉਹ ਤਾਂ ਮੰਨਦੀਆਂ ਨੀ ਤੁਸੀਂ। ਇਹ ਵੀ ਦੇਵਾਂਗੇ, ਇਹ ਵੀ ਦੇ ਇਹ ਵੀ ਦੇਵਾਂਗੇ। ਇਹ ਮੈਂ ਨਾ ਮੁੱਖ ਮੰਤਰੀ ਨੂੰ ਕਿਹਾ ਸੀ ਪਹਿਲਾਂ, ਮੈਂ ਕਿਹਾ ਤੂੰ ਪਹਿਲਾਂ ਹਜ਼ਾਰ ਹਜ਼ਾਰ ਦੇ ਦੇ, ਇਹ ਮੁੜ ਕੇ ਉਹਨਾਂ ਨੂੰ ਦੂਜਿਆਂ ਦੂਜੇ ਇਹਨਾਂ ਨੂੰ ਉਂਗਲਾਂ ਲਾ ਦੇਣਗੇ। ਇਹਨਾਂ ਨੂੰ ਚਾਰ ਚਾਰ ਹਜ਼ਾਰ ਦਾ ਮਹੀਨੇ ਦਾ ਆਉਂਦਾ, ਉਹ ਤਾਂ ਭੁੱਲ ਜਾਣਾ।
ਨਹੀਂ ਜੀ, ਸਾਰੇ
ਉਹ ਕੋਈ ਗੱਲ ਨਹੀਂ, ਇਹ ਵੀ ਕਰਾਂਗੇ, ਨਸ਼ੇ ਵਾਲਾ ਵੀ ਕਰਾਂਗੇ, ਸਾਰਾ ਕਰਾਂਗੇ, ਸਾਰਾ ਕਰਾਵਾਂਗੇ ਭੈਣ ਜੀ।
ਨਹੀਂ ਵੀਰ ਜੀ, ਤੁਸੀਂ ਸਾਨੂੰ ਇਹ ਗੱਲ ਕਹੀ ਸੀ ਨਾ ਵੀ ਤੁਸੀਂ ਕੱਲਿਆਂ ਨੇ ਵੋਟ ਪਾਈ ਆ ਤੇ ਵੀ ਕੱਲੇ ਆ ਕੇ ਗੱਲ ਕਰੋ। ਦੱਸੋ ਸਾਡੀ ਕਿਹਦੀ ਗੱਲ ਸੁਣੀ ਤੁਸੀਂ? ਅਸੀਂ ਦਸ ਵਾਰੀ ਗਏ ਤਾਂ ਸਾਡੀ ਸਾਨੂੰ ਗਾਹ ਹੀ ਨਹੀਂ ਵੜਨ ਦਿੰਦੇ
ਤੇ ਭੈਣ ਜੀ, ਮੈਂ ਤਾਂ ਮਨਾ ਨਹੀਂ ਕੀਤਾ, ਮੈਂ ਤਾਂ ਮਨਾ ਨਹੀਂ
ਤੇ ਤੁਹਾਡੇ ਮੁੱਦਾ ਹੀ ਨਹੀਂ ਹੋਣ ਦਿੰਦਾ, ਤੁਹਾਡੀ ਕੋਈ ਗੱਲ ਨਹੀਂ ਸੁਣਦੇ। ਤੁਹਾਡੇ ਕੋਲ ਦਸ ਵਾਰੀ ਗਏ ਅਸੀਂ, ਕੋਈ ਸਾਡੀ ਗੱਲ ਸੁਣੀ ਆ?
ਤੁਸੀਂ ਮੈਨੂੰ ਇੱਥੇ ਬੁਲਾ ਲੈਂਦੇ।
ਇੱਥੇ ਆਉਣਾ, ਸਾਨੂੰ ਕੋਈ ਗੱਲ ਨਹੀਂ ਕਰਨ ਦਾ, ਬੁਲਾਉਣਾ ਕੀ ਅਸੀਂ?
ਨਹੀਂ ਭੈਣ ਜੀ, ਮੇਰੀ ਸੁਣੋ ਗੱਲ, ਮੈਂ ਮੇਰੇ ਕੋਲੇ
ਤੁਸੀਂ ਆਪ ਕਹਿ ਕੇ ਗਏ ਸੀ ਨਾ ਸਾਨੂੰ ਉੱਥੇ ਵੀ ਮੈਂ ਕੱਲਾ ਕੱਲੇ ਨੇ ਵੋਟ ਪਾਈ, ਕੱਲਾ ਗੱਲ ਸੁਣੂਗਾ।
ਮੈਂ ਦੱਸਦਾ। ਭੈਣ ਮੇਰੀ ਇਹ, ਮੇਰੇ ਕੋਲੇ ਜਿਹੜਾ ਮੇਰਾ ਪੁਰਾਣਾ ਨੰਬਰ ਆ ਦਸਾਂ ਸਾਲਾਂ ਤੋਂ ਉਹੀ ਚੱਲਦਾ, ਠੀਕ ਹੈ? ਦਸ ਬੰਦੇ ਹੋਰ ਰੱਖੇ ਹੋਏ ਆ, ਸਾਰਿਆਂ ਦੇ ਨੰਬਰ ਸਾਰਿਆਂ ਕੋਲੇ ਆ। ਤੁਸੀਂ ਕਿਸੇ
ਕੋਈ ਨਹੀਂ ਸੁਣਦਾ, ਕੋਈ ਨਹੀਂ ਸੁਣਦਾ, ਜ਼ਿਆਦਾ ਹੰਬ ਕੇ।
ਤੂੰ ਭੈਣੇ ਕਿਹੜੇ ਫੋਨ ਤੇ ਫੋਨ ਕੀਤਾ?
ਇੱਥੇ ਆ ਜਾਂਦੇ ਪੁੱਛਦੇ ਨੇ ਕਿੰਨੀ ਵਾਰੀ ਤੁਹਾਡੇ ਕੋਲ ਗਏ।
ਫਿਰ ਉਹੀ ਗੱਲ, ਤੂੰ ਆਪ ਤਾਂ ਕੀਤਾ ਨੀ ਕਿਸੇ ਦੀ ਗੱਲ, ਤੂੰ ਕਿਸੇ ਦੇ ਮਗਰ ਨਾ ਲੱਗਿਆ ਕਰ।
ਇਹ ਤੁਸੀਂ ਨਹੀਂ ਗਏ ਕਿੰਨੀ ਵਾਰੀ? ਕਿੰਨੀ ਵਾਰੀ ਗਏ? ਸੁਣ ਲਓ ਜੀ ਮਾੜੀ। ਕੋਈ ਗੱਲ ਨਹੀਂ ਸੁਣੀ।
ਮੈਂ ਤੇਰਾ ਵਰਕਰ, ਮੈਂ ਤੈਨੂੰ ਲੈ ਕੇ ਆਇਆ।
ਪਹਿਲੀ ਵਾਰੀ ਵੀ ਸਾਡੇ ਘਰੇ ਆਏ।
ਫੋਨ ਲਾ ਦੇ ਸਾਈਕਲੇ, ਇੱਕ ਫੋਨ ਨਹੀਂ ਮੇਰਾ ਤੇਰੇ ਵਰਕਰ ਨੇ, ਇੱਕ ਮਿੰਟ, ਤੇਰੇ ਵਰਕਰ ਨੇ ਨਾ ਤੂੰ ਚੱਕਿਆ ਤੇ ਮੁੰਡਾ ਵੀ ਮੇਰਾ ਮਰ ਗਿਆ, ਕੋਈ ਬਹਿ ਨਹੀਂ ਆਇਆ।
ਇਹਨੂੰ ਮਿਲਾਇਆ ਜੀ ਮੁੰਡੇ ਨੇ ਜੀ।
ਇਹ ਕਹਿੰਦੇ ਵੀ ਮਰ ਗਿਆ ਤਾਂ ਬੁੜੀਆਂ ਫਿਰਦੀਆਂ।
ਹਾਂਜੀ। ਹਾਂਜੀ, ਵਕੀਲ ਸਾਹਿਬ ਆਏ ਆ ਜੀ।
ਤੇਰਾ ਯਾਰ ਤੇਰਾ ਫੋਨ ਨਾ ਲੱਗਿਆ ਇਹ ਮੈਨੂੰ
ਦੋ ਸਾਲ ਹੋ ਗਏ ਆ, ਦੋ ਸਾਲ ਹੋ ਗਏ। ਤੇਰਾ ਵਰਕਰ ਕੋਈ ਮੇਰਾ ਰਣਜੀਤ ਸਿੰਘ ਜੱਗਲ ਨਾ ਹੈ, ਮੁੰਡਾ ਵੀ ਮੇਰਾ ਗੁਜ਼ਰ ਗਿਆ, ਕੋਈ ਉਹਦੀ ਗੱਲ ਹੀ ਨਹੀਂ।
ਬਾਈ ਫੋਨ ਪਿੱਛੇ ਲਿਆ ਖਾਂ ਯਾਰ, ਕਿਉਂ ਦੂਜੇ ਨੂੰ ਖਰਾਬ ਕਰੀ ਜਾਂਦਾ?
ਆਪਣਾ ਵਕੀਲ ਸਾਹਿਬ ਮਿਲਾਇਆ ਜੀ, ਵਕੀਲ ਸਾਹਿਬ ਨੂੰ ਮਿਲਾਇਆ ਜੀ। ਹਾਂਜੀ, ਵਕੀਲ ਸਾਹਿਬ ਸੱਦੇ ਆਇਆ ਸੀ ਜੀ। ਹਾਂਜੀ, ਆਏ ਆਏ ਸੀ ਵਕੀਲ ਸਾਹਿਬ ਜੀ।
ਆਏ ਕਿੱਥੇ ਸੀ?
ਆਏ ਜੀ, ਆਏ ਆ ਜੀ।
ਉਹਨਾਂ ਦਾ ਮੇਰੇ ਕੋਲ ਸੀ ਆਏ।
ਹਾਂਜੀ ਹਾਂਜੀ ਮੁੰਡੇ ਨਹੀਂ, ਇਹ ਅੱਗੇ ਬੈਠੇ ਮਹਾਰਾਜ ਜੀ ਹਜ਼ੂਰੀ ਤੇ ਜੀ।
ਇਹਦੇ ਕੋਲ ਆ ਕੇ ਨਹੀਂ
ਉਹ ਕਹਿੰਦਾ ਵੀ ਐ ਕਰਕੇ ਕੋਈ ਨਹੀਂ, ਇੱਕੋ ਗੱਲ ਕਰ ਲਈ ਦਾ ਲੜਕਾ ਕਹਿੰਦਾ ਜੀ। ਇਹ ਅੱਗੇ ਬੈਠਾ ਜੀ ਆ ਜੀ, ਇਹਨੂੰ ਦੱਸਿਆ ਜੀ। ਹਾਂਜੀ, ਇਹ ਅੱਜ ਮੁੱਕਰਦਾ ਜੀ। ਹਾਂਜੀ ਹਾਂਜੀ।
ਮੈਂ ਵੀ ਆਉਂਗਾ, ਮੈਨੂੰ ਵਕੀਲ ਨੇ ਕਹਿੰਦਾ ਮੈਂ ਜਾਇਆ, ਠੀਕ ਹੈ? ਮੈਂ ਕਈ ਵਾਰੀ ਰਹਿ ਜਾਂਦਾ ਯਾਰ।
ਬਾਪੂ ਕਹਿੰਦੇ ਮੁੜ ਕੇ।